ਇਸ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱੱਬੂ ਬਾਲਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਥਾਣਾ ਸਿਟੀ ਨਮਾਸ਼ਹਿਰ ਦੀ ਮਾਨਯੋਗ ਐਸਐਸਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਹੁਕਮਾਂ ਅਧੀਨ ਐਸਐਚਓ ਸਹਿਬਾਨ ਨੇ ਬਹੁਤ ਵੱਡੀ ਮਲ ਮਾਰ ਕੇ ਦਿਖਾਈ ਆ ਕਿ ਨਮਾ ਸ਼ਹਿਰ ਸਿਟੀ ਥਾਣੇ ਦੇ ਐਸਐਚਓ ਮਾਨਯੋਗ ਮਹਿੰਦਰ ਸਿੰਘ ਜੀ ਨੇ ਵੱਡੀ ਕਾਮਯਾਬੀ ਦੇ ਨਾਲ 5 ਮੋਟਰਸਾਈਕਲਾਂ ਨੂੰ ਵੀ ਫੜਿਆ ਮੋਟਰਸਾਈਕਲਾਂ ਦੇ ਨਾਲ-ਨਾਲ ਦੋ ਐਸੇ ਵਿਅਕਤੀ ਵੀ ਫੜੇ ਗਏ ਜਿਹੜੇ ਅਕਸਰ ਹੀ ਮੋਟਰਸਾਈਕਲਾਂ ਨੂੰ ਲੈ ਕੇ ਫਰਾਰ ਹੋ ਜਾਂਦੇ ਸਨ ਸਿੱਧੀਆਂ ਤਸਵੀਰਾਂ ਸਿੱਧੀਆਂ ਮੁਲਾਕਾਤਾਂ ਐਸ ਐਚ ਓ ਸਹਿਬਾਨ ਸਰਦਾਰ ਮਹਿੰਦਰ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਿਆਂ ਦੇ ਪਿਆਰੇ ਸਾਥਿਓ ਤਸਵੀਰਾਂ ਨਵਾਂ ਸ਼ਹਿਰ ਦੇ ਸਿਟੀ ਥਾਣੇ ਦੀਆਂ ਦਿਖਾਉਂਦੇ ਪਏ ਆ ਐਸ ਐਚ ਐਸ ਐਚ ਓ ਸਹਿਬਾਨ ਮਹਿੰਦਰ ਸਿੰਘ ਜੀ ਨੇ ਮੋਟਰਸਾਈਕਲਾਂ ਨੂੰ ਫੜਿਆ ਜਿਹੜੇ ਚੋਰੀ ਹੋਏ ਸਨ ਨਵਾਂ ਸ਼ਹਿਰ ਦੀਆਂ ਤਸਵੀਰਾਂ ਦਿਖਾਉਂਦੇ ਪਏ ਆ ਐਸ ਐਚਓ ਸਹਿਬਾਨ ਮਹਿੰਦਰ ਸਿੰਘ ਥਾਣਾ ਸਿਟੀ ਨਵਾਂ ਸ਼ਹਿਰ ਦੇ ਐਸ ਐਚਓ ਸਹਿਬਾਨ ਨੇ ਦੋ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਵੀ ਫੜਿਆ ਅਤੇ ਪੰਜ ਮੋਟਰਸਾਈਕਲ ਵੀ बरामद ਕੀਤੇ ਆ ਪੰਜਾਬ ਪੁਲਿਸ ਨੇ ਬਹੁਤ ਵੱਡੀ ਵਿਸ਼ੇਸ਼ਤ ਪ੍ਰਾਪਤੀ ਕੀਤੀ ਹੈ ਕਿ ਚੋਰਾਂ ਦੇ ਨਾਲ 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 ਪੰਜੇ ਮੋਟਰਸਾਈਕਲ ਵੀ ਬਰਾਮਦ ਕੀਤੇ ਆ ਤਰੀਫ ਐਸ ਐਚਓ ਸਹਿਬਾਨ ਸਿਟੀ ਦੇ ਸਰਦਾਰ ਮਹਿੰਦਰ ਸਿੰਘ ਜੀ ਨੇ ਵੱਡਾ ਹਮਲਾ ਮਾਰ ਕੇ ਪੰਜੇ ਮੋਟਰਸਾਈਕਲਾਂ ਨੂੰ ਬਰਾਮਦ ਕੀਤਾ ਮਾਨਯੋਗ ਐਸਐਸਪੀ ਸਾਹਿਬ ਉੱਪਰ ਮਕਤਾਬ ਸਿੰਘ ਜੀ ਆਈਪੀਰ ਸਾਹਿਬ ਅਤੇ ਡੀਐਸਪੀ ਸਾਹਿਬ ਰਾਜਕੁਮਾਰ ਜੀ ਡੀਐਸਪੀ ਸਾਹਿਬ ਜੀ ਨਵਾਂ ਸ਼ਹਿਰ ਜਿਹਨੇ ਵੀ ਜੋ ਰਹਿਨਮਾਈ ਦੀ ਅਤੇ ਦੇਸ਼ਨ ਦੇਸ਼ਾਂ ਤੇ ਉਹਦੇ ਸਿਟੀ ਨਵਾਂ ਸ਼ਹਿਰ ਜਿਹੜੀ ਹੈਗੀ ਦਿਨ ਰਾਤ ਆਪਣੀ ਮਿਹਨਤ ਕਰਦੀ ਹੈਗੀ ਹੈ ਇਸੇ ਲੜੀ ਤਹਿਤ ਪਰसों ਸਾਨੂੰ ਇੱਕ ਇਨਫਰਮੇਸ਼ਨ ਮਿਲੀ ਸੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ ਤੇ ਬੇਚੀ ਦੀ ਤਾਕ ਦੇ ਵਿੱਚ ਬੰਗਾ ਸਾਈਡ ਤੋਂ ਨਵਾਂ ਸ਼ਹਿਰ ਨੂੰ ਆ ਰਹੇ ਹੈ ਜਿਸ ਤੈਸ ਨਾਲ ਉਸੇ ਬੜੇ ਏਐਸ ਜੋਮ ਪ੍ਰਕਾਸ਼ ਦੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨਾਂ ਕਾਬੂ ਕੀਤਾ ਜਿਨ੍ਹਾਂ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਹਾਉਂਦੇ ਰਹਿਣ ਵਾਲੇ ਹੈਗੇ ਆ ਇਹਨਾਂ ਤੋਂ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਤਰੀਸ਼ ਕੀਤੀ ਪੁੱਛਗਿੱਛ ਕੀਤੀ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲਿਆ ਦੁਰਾਨੇ ਪੁਛ ਕੇ ਸ਼ਹਿਰ ਨੇ 4 ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ। ਟੋਟਲ ਰਿਸੀਵ ਨਾ ਤੋਂ 5 ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ ਜੋ ਉਹਨਾਂ ਨੇ ਬਖ ਰੱਖੇ ਦੇਦੇ ਵਿੱਚੋਂ ਚੋਰੀ ਕੀਤੇ ਸੀਗੇ। ਔਰ ਅੱਗੇ ਕਦਮ ਵੀ ਅਸੀਂ ਕਰ ਰਹੇ ਹਾਂ ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਾਵਾਂਗੇ ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਕਿ ਕੋਈ ਹੋਰ ਮੋਰਚਾ ਲੰਬਰਾ ਹੋ ਜਾਵੇ ਉਹ ਵੀ ਆਪਣਾ ਸੂਚਿਤ ਕੀਤਾ ਜਾਊਗਾ ਪਹਿਲਾਂ ਮਾਰਕੀ ਹੋ ਗਿਆ ਇਹਨਾਂ ਦਾ ਪਿਛਕੜ ਜਿਹੜਾ ਹੈਗਾ ਇਹ ਕਰੀਬ 2-3 ਮਹੀਨੇ ਤੋਂ ਇਸ ਕੰਮ ਦੇ ਵਿੱਚ ਪਿਆ ਹੈ ਥੋੜਾ ਨਸ਼ਾ ਵੀ ਕਰਨ ਦੀ ਆਦਤ ਰਹੀ ਹੈਗਾ ਤੇ ਬਾਕੀ ਨੂੰ ਤੇ ਪਹਿਲਾਂ ਕੋਈ ਮੁਕਦਮਾ ਹੈ ਨਹੀਂਗਾ ਤੇ ਇਹ ਪਹਿਲਾ ਮੁਕਦਮਾ ਇਹਨਾਂ ਤੇ ਹੋਇਆ ਥੋੜੇ ਚਿਰ ਤੋਂ ਉਹ ਚੋਰੀਆਂ ਕਰ ਲੱਗੇ ਸੀ ਚੋਰੀਆਂ ਪਰ ਨੌਕੇ ਕਰਦੇ ਵੀ ਆ ਇਹਨਾਂ ਤੇ ਉਹਨਾਂ ਨਾਲ ਚੱਕ ਲੈਂਦੇ ਆ ਉਹਨਾਂ ਦਾ ਕਰਦੇ ਕੀ ਆ ਕਿ ਮੋਟਰਸਾਈਕਲ ਚੁੱਕ ਕੇ ਕਿਸ ਨੂੰ 3000 ਦਾ ਕਿਸ ਨੂੰ 4000 ਦਾ ਦੇ ਦਿੰਦੇ ਆ ਉਹ ਕਹਿੰਦੇ ਮੈਨੂੰ ਪੈਸੇ ਹੀ ਲੋੜ ਆ ਤੇ ਗਰਮੀ ਰੱਖ ਦਿੰਦੇ ਪੈਸੇ ਖਰਚ ਲੈਂਦੇ ਆ ਇਹ ਗਾਹ ਦੱਸ ਦੇ ਨਹੀਂ ਕਿ ਮੈਂ ਚੋਰੀ ਕੀਤਾ ਇਹ ਕਹਿੰਦੇ ਕਿ ਮੇਰਾ ਮੋਟਰਸਾਈਕਲ ਆ ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ ਉਹ ਚੇਹੇ ਸਾਹਮਣੇ ਜਿੰਨੂੰ ਵੇਚਦੇ ਆ ਕਿਸੇ ਕਬਾੜੀ ਨੂੰ ਵੇਚਦੇ ਆ ਕਿਸੇ ਬੱਦਲ ਵੇਚਦੇ ਆ ਨਹੀਂ ਉਹਨਾਂ ਨੇ ਕਬਾੜੀ ਨਹੀਂ ਵੇਚੇ ਸੀਗੇ ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਲੇ ਸਟੂਡੈਂਟ ਸੀ ਪੜ੍ਹਦੇ ਸੀ ਉਹਨਾਂ ਨੇ ਕਿਹਾ ਸੀ ਕਿ ਆਸਤੀ ਤੋਂ ਅਸੀਂ ਧਿਆਵਾਂਗੇ ਐਫਟੇਟ ਬਣਾ ਦਾਂਗੇ ਤੇ ਮੋਟਰਸਾਈਕਲ ਦਿੱਤੇ ਸੀ ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਚੋਰੀ ਦੇ ਆ ਮੇਰੇ ਨਾਲ ਚੋਰੀ ਕਰਨ ਦਾ ਢੰਗ ਤਰੀਕਾ ਕਿਵੇਂ ਹੈ ਚੋਰੀ ਕਰਨ ਦਾ ਢੰਗ ਇਹ ਹੁੰਦਾ ਸੀ ਜਿੱਥੇ ਦੇਖਦੇ ਜਿਆਦਾ ਰਸ਼ ਹੈਗਾ ਮੋਟਰਸਾਈਕਲ ਜਿਆਦਾ ਖੜਿਆ ਪੌਲਕ ਦੀ ਆਵਾਜ਼ ਜਦ ਘੱਟ ਹੁੰਦੀ ਤੇ ਦਾਹ ਲਾ ਕੇ ਮੋਟਰਸਾਈਕਲ ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਵਿੱਚ ਚੋਰੀ ਚਾਬੀ ਲਾ ਕੇ ਤੇ ਲੋਕ ਖੋਲ ਕੇ ਲੈ ਜਾਂਦੇ ਆ ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ ਇਹ ਐਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਜਕੜਨ ਖੁੱਲ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦਾ ਹੈ। ਇਸ ਬੜੇ ਲੰਬੇ ਸਮੇਂ ਤੋਂ ਜਿਹੜੀ ਜਰਦੀ ਹੈ ਪ੍ਰੋਬਲਮ ਉਹ ਸਪਲੈਂਡਰ ਮੋਟਰਸਾਈਕਲ ਦੀ ਇਹ ਕਿਉਂ ਚੋਰੀ ਹੁੰਦੇ ਆ। ਬਿਲਕੁਲ ਜੀ ਬਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ ਦਾ ਲਾਕ ਉਹੀ ਪੁਰਾਣੇ ਚੱਲੇ ਆ ਰਿਹਾ। ਪਹਿਲਾਂ ਵੀ ਅਸੀਂ ਇੱਕ ਵਾਰੀ ਤੁਹਾਨੂੰ ਜਾਦਣਾ 2010 ਦੇ ਵਿੱਚ ਵੀ 10 ਮੋਟਰਸਾਈਕਲ ਬ੍ਰਾਂਡ ਕੀਤੇ ਸੀ ਉਹਦੇ ਵਿੱਚ ਦੇ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਉਹ ਵੀ ਅੱਜਾਂ ਦੀ ਕੰਪਨੀ ਦੇ ਨਾਲ ਤਾਲਮੇਲ ਕਰਾਂਗੇ ਉਹਨਾਂ ਕਹਾਂਗੇ ਜਿਹੜੇ ਸਪਲੈਂਡਰ ਮੋਟਰਸਾਈਕਲ ਦੇ ਲੋਕ ਚੇਂਜ ਕੀਤੇ ਜਾਣ ਕਿਉਂਕਿ ਹੋਰ ਬਾਕੀ ਮੋਟਰਸਾਈਕਲ ਜਿਹੜੇ ਹੈਗੇ ਆ ਉਹਦੇ ਲੋਕ ਨਹੀਂ ਖੁੱਲਦੇ ਚੋਰੀ ਵੀ ਨਹੀਂ ਹੁੰਦੀ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ ਇਹਨਾਂ ਨੂੰ ਜਿਹੜੀ ਮਰਜ਼ੀ ਚੋਰ ਚਾਬੀ ਲਾ ਲੈਂਦੇ ਤੇ ਖੋਲ ਕੇ ਲੈ ਜਾਂਦੇ ਸਰਵਾਰਦਤ ਕਰਸਨ ਨੇ ਕਿਤੇ ਇਹਨਾਂ ਨੇ ਤੇਜ ਤਾਰ ਹਥਿਆਰ ਦੀ ਗੱਲ ਵੀ ਕੀਤੀ ਨਹੀਂ ਇਹ ਤੇਜ ਤਾਰ ਹਥਿਆਰ ਵਾਲੇ ਨਹੀਂ ਆ ਇਹ ਸਿਰਫ ਮੋਟਰਸਾਈਕਲ ਦੇਖਦੇ ਸੀ ਜਿੱਥੇ ਨਦਾਨ ਲੱਗਦਾ ਸੀ ਚੋਰੀ ਕਰਕੇ ਲੈ ਜਾਂਦੇ ਸੀਗੇ ਤੇ ਇਹਨਾਂ ਨੇ ਅਸੀਂ ਫੜ ਲਿਆ ਹੈਗਾ ਕਿ ਕੁਝ ਕੁਛ ਕਰ ਰਹੇ ਹੋ ਪਰ ਫੈਕਲ ਵੇਚ ਕੇ ਜਿਹੜਾ ਇਹ ਪੈਸਾ ਲੈਂਦੇ ਸੀਗੇ ਉਹਦਾ ਨਸ਼ਾ ਕਰੀਤੇ ਸੀ ਆ ਇਹ ਮੋਟਰਸਾਈਕਲ ਵੇਚ ਕੇ ਜਿਹੜਾ ਇਹ ਮੋਟਰਸਾਈਕਲ ਬਹੁਤ ਸਸਤੇ ਦੇ ਲੈਂਦੇ ਸੀ ਤੇ 4000 5000 6000 ਦੇ ਵਿੱਚ ਵੇਚ ਦਿੰਦੇ ਸੀ ਉਹਦਾ ਕੁਝ ਨਸ਼ਾ ਲੈਉਂਦੇ ਕੁਝ ਕੱਪੜੇ ਵਗੈਰਾ ਖਰੀਦ ਲੈਂਦੇ ਸੀ ਤੇ ਆਪਣੀ ਨਿੱਜੀ ਵਰਤੋਂ ਦਾ ਖਰਚਾ ਕਰ ਲੈਂਦੇ ਸੀ ਸਰ ਇਹ 25 ਮੋਟਰਸਾਈਕਲ ਕਿਹੋਂ ਬਰਾਦ ਕਰਵਾਏ ਆ ਫਿਰ ਹਾਲਤਾ ਅੱਜ ਤੱਕ ਜਿਹੜੇ ਇਹਨਾਂ ਨੇ 5 ਮੋਟਰਸਾਈਕਲ ਬਰਾਦ ਕਰਵਾਏ ਆ ਕਾਕੀ ਪੁੱਛੇ ਕਿ ਜੇ ਹੋਰ ਵੀ ਬ੍ਰਾਂਡ ਕਰਵਾਉਣਗੇ ਤਾਂ ਆਪਾਂ ਉਹ ਤੁਹਾਨੂੰ ਇਨਫੋਰਮੇਸ਼ਨ ਦੇ ਦੇ। ਚਾਬੀ ਕਨਫਰਮ ਕਰੀਏ ਚਾਬੀ ਚੋਰ ਚਾਬੀ ਲੱਗਦੀ ਹੈ ਕਿ ਕੋਈ ਵੀ ਚਾਬੀ ਲੱਗ ਜਾਂਦੀ ਹੈ। ਦੇਖੋ ਸਪਲੈਂਡਰ ਮੋਟਰਸਾਈਕਲ ਦਾ ਲੋਕ ਮੈਂ ਪਹਿਲਾਂ ਵੀ ਦੱਸਿਆ ਇਦਾਂ ਦਾ ਜਿਹਨਾਂ ਜਿਹੜੀ ਮਰਜ਼ੀ ਚਾਬੀ ਲਾ ਲਓ ਥੋੜੀ ਘੱਸੀ ਚਾਬੀ ਲਾ ਦੇ ਖੁੱਲ ਜਾਂਦੇ ਆ। ਸਾਰੇ ਬੰਦੇ ਜਿਹੜੇ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਹੀਂ ਪਬਲਿਕ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਜਿਹੜੇ ਸਪਲੈਂਡਰ ਮੋਟਰਸਾਈਕਲ ਆ ਉਹਨਾਂ ਨੂੰ ਜਿਹੜੇ ਤਾਲੇ ਹੈਗੇ ਆ ਜਾਂ ਤਾਂ ਚੇਂਜ ਕਰ ਲਓ। ਜਾਣ ਨੂੰ ਐਕਸਟਰਾ ਤਾਲਾ ਲਾ ਕੇ ਰੱਖੋ ਕਿਉਂਕਿ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ ਸਪਲੈਂਡਰ ਮੋਟਰਸਾਈਕਲ ਆਪਣੀ ਕੀ ਦੀ ਸੰਭਾਲ ਸੰ ਖੁਦ ਵੀ ਕਰਨੀ ਚਾਹੀਦੀ ਹੈ ਉਹਨਾਂ ਦੇ ਲੋਕ ਚੇਂਜ ਕਰਨੇ ਚਾਹੀਦੇ ਹੈਗੇ ਤੇ ਸਪਲੈਂਡਰ ਮੋਟਰਸਾਈਕਲ ਦੇ ਖਾਸ ਕਰਕੇ ਐਕਸਟਰਾ ਲੋਕ ਰੱਖਣੇ ਚਾਹੀਦੇ ਇਹ ਗੈਂਗ ਚ ਦੋ ਜਣੇ ਹੈ ਕਿ ਕੋਈ ਸੋਰ ਕੇ ਇੱਕ ਲੱਗਦਾ ਪੱਲ ਕਹਿੰਦੇ ਨਹੀਂ ਇਹ ਦੋਨੋਂ ਹੀ ਸਿਗੇ ਦੋਨੋਂ ਚੋਰੀ ਕਰਦੇ ਸੀਗੇ ਦੋਨੋਂ ਇੱਕ ਪਿੰਡ ਦੇ ਰਹਿਣ ਵਾਲੇ ਆ ਇਹ ਦੋਨੋਂ ਇਕੱਠੇ ਹੀ ਰਹਿੰਦੇ ਸੀਗੇ ਬਸ ਚੜ੍ਹ ਕੇ ਆ ਜਾਂਦੇ ਸੀ ਤੇ ਮੋਟਰਸਾਈਕਲ ਚੋਰੀ ਕਰਕੇ ਨਿਕਲ ਜਾਂਦੇ ਜਿੱਥੇ ਵੀ ਜਾਂਦੇ ਆ ਤੇ ਪਹਿਲਾ ਨੰਬਰੀ ਮੋਟਰਸਾਈਕਲ ਹੁਣ ਇਹ ਫੜਿਆ ਗਿਆ ਪਹਿਲਾ ਹਾਂ ਇਹਨਾਂ ਨੇ ਮੋਟਰਸਾਈਕਲ ਦੇ ਨੰਬਰ ਪੇਟਾ ਲਾ ਕੇ ਛੁੱਟੀਆਂ ਹੋਈਆਂ ਮੋਟਰਸਾਈਕਲ ਜਿਹੜੇ ਪੰਜ ਬ੍ਰਾਂਡ ਹੋਏ ਆ ਤੇ ਨੰਬਰ ਲਾਏ ਹੋਏ ਆ ਤੇ ਜਿਸ ਦਿਨ ਉਹਨੂੰ ਕਾਬੂ ਕੀਤਾ ਉਸ ਦਿਨ ਇਹ ਪਹਿਲਾ ਨੰਬਰੀ ਮੋਟਰਸਾਈਕਲ ਹਾਂ ਬਿਲਕੁਲ ਜਿਸ ਦਿਨ ਕਾਬੂ ਕੀਤਾ ਉਸ ਦਿਨ ਉਸ ਦਿਨ ਵੀ ਇਹਨਾਂ ਕੋਲ ਜਿਹੜੇ ਅੱਗੇ ਪਿੱਛੇ ਜਿਹੜੇ ਨੰਬਰ ਪੇਟਾ ਲਾਈਆਂ ਹੋਈਆਂ ਸੀਗੀਆਂ ਤੇ ਵਿਚੰਨੀ ਤਾਕਤ ਸੀਗੇ ਉਹ ਸੋਚਦਾ ਨਹੀਂ ਲੱਗ ਰਿਹਾ ਇਹਨਾਂ ਦਾ ਪੁਲਿਸ ਰਿਮਾਂਡ ਕੱਲ੍ਹ ਲਿਆ ਸੀਗਾ ਮਾਨਯੋਗ ਅਦਾਲਤ ਵਿੱਚ ਉਹਨੂੰ ਪੇਸ਼ ਕੀਤਾ ਸੀਗਾ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀਗਾ ਤੇ ਇਹ ਰਟੈਰਟਿਬਿਸ਼ਨ ਦਾ ਪ੍ਰੋਗਰਾਮ ਦੀ ਜੀ ਆਸ ਹੈਗੀ ਬਿਲਕੁਲ ਜੀ ਆਸ ਹੈ ਹੋਰ ਵੀ ਮਿਲ ਸਕਦੇ ਆ ਟਾਰਗੇਟ ਸਾਰੇ ਨੂੰ ਮੋਟਰਸਾਈਕਲ ਹੁੰਦਾ ਸੀ ਜਾਂ ਹੋਰ ਵੀ ਚੋਰੀ ਕਰਦੇ ਸੀ ਨਹੀਂ ਨਹੀਂ ਇਹ ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀ ਹੋਰ ਕੋਈ ਲੁੱਟ ਕੋ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਨਹੀਂ ਦਾ ਸਾਹਮਣੇ ਆਇਆ ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਕਿੰਨੇ ਕਸਾ ਬਾਕੀ ਸਾਰੇ ਇਸ ਕਾਮ ਦੇ ਇਹ ਮੈਂ ਪਹਿਲਾਂ ਵੀ ਦੱਸਿਆ ਜੀ ਇਹ ਸਿਰਫ 1.5-2 ਮਹੀਨੇ ਤੋਂ ਸ਼ੁਰੂ ਹੋਇਆ ਕਿੰਨਿਆ ਕੇਜ ਉਮਰ ਕੇਜ ਕੀ ਆ ਉਮਰ ਇਹਨੇ ਦੀ 22 23 ਤੇ 24 ਸਾਲ ਦੀ ਉਮਰ ਹੈਗੀ ਜਿਆਦਾ ਉਮਰ ਦੇ ਨਹੀਂ ਹੈਗੇ ਇਹ ਇੱਕ ਤਾਂ ਮੈਰਿਟ ਵੀ ਹੈਗਾ ਪਰ ਥੋੜੇ ਜੱਟਾ ਨਸ਼ਾ ਨਸ਼ਾ ਕਿਹੋ ਜਿਹਾ ਇਹ ਬਤੂ ਬਤੂ ਇਹਨਾਂ ਦੀ ਪੁੱਛ ਕੇ ਤੇ ਵਿੱਚ ਆਇਆ ਕਿ ਉਹ ਜਿਹੜਾ ਹੈਗਾ ਆ ਪੰਡ ਵਗੈਰਾ ਤਿੰਨੇ ਸੀਗੇ ਬਾਕੀ ਹੋਰ ਜਿਹੜਾ ਇੱਥੇ ਸਟੈਟਿਕ ਨਸ਼ਾ ਹੈਗਾ ਰੋਗਾਂ ਨੂੰ ਲਿਖਦੇ ਇਹਨਾਂ ਦਾ ਡੋਪ ਟੈਸਟ ਵੀ ਕਰਵਾਇਆ ਜਾ ਰਿਹਾ ਹੈ ਨਾ ਨਹੀਂ ਡੋਪ ਟੈਸਟ ਨਹੀਂ ਹਲੇ ਕਰਵਾਇਆ ਜਾ ਰਿਹਾ ਲੋਡ ਪੀ ਤਾਂ ਕਰਵਾਵਾਂਗੇ ਚੋਰੀ ਦੇ ਵਿੱਚ ਤਾਂ ਕੋਈ ਐਡੀਕਲ ਨਹੀਂ ਐਸੇ ਸਾਰੇ ਮੋਟਰਸਾਈਕਲ ਜਿਹੜੇ ਕਿਸੇ ਪਰਾਲਤ ਦਿੱਤੇ ਅਸਲ ਮਾਲਕ ਮਾਲਕਾਂ ਤੱਕ ਕੌਣ ਸੇਕਰ ਉਹਦੇ ਲਈ ਕੀ ਤਰੀਕਾ ਤੰਤਰ ਬਿਲਕੁਲ ਜੀ ਅਸੀਂ ਇਹਨਾਂ ਦੇ ਇੰਜਨ ਨੰਬਰ ਚੈਸੀ ਨੰਬਰ ਤੋਂ ਟ੍ਰੇਸ ਕਰਾਂਗੇ ਦੂਜਾ ਅਸੀਂ ਲਿਜਾ ਕੇ ਕਿੱਥੋਂ-ਕਿੱਥੋਂ ਚੋਰੀ ਕੀਤੇ ਹੈਗੇ ਆ ਉਹ ਜਗ੍ਹਾ ਸਨਾਨਕਤ ਕਰਾ ਕੇ ਅਸੀਂ ਮਾਲਕਾਂ ਨੂੰ ਲਭਾ ਲਾਵਾਂਗੇ ਦੋ ਮਾਲਕ ਤਾਂ ਅਸੀਂ ਭਾਲ ਕਰ ਵੀ ਲਈ ਹੈ ਉਹ ਸਾਡੇ ਕੋਲ ਆਏ ਵੀ ਹੈਗੇ ਆ ਉਹਨਾਂ ਤੇ ਸਟੇਟਮੈਂਟ ਲਿਖ ਰਹੇ ਆ ਤੇ ਮਾਲਕਾਂ ਦੇ ਹੈਂਡਓਵਰ ਕਰਾਂਗੇ ਉਸ ਜਿਹੜਾ ਰੱਖ ਪਾਏਗਾ ਲੋਕਾਂ ਦੀ ਗੈਰਨੀਕ ਬਣੇਗੀ ਇਹ ਕਰਤਾਵਾਂ ਜਿਹੜੀਆਂ ਹੋਰ ਵਾਪਰ ਦੀ ਲੋਜਾਸ ਹੈਗੀ ਆ ਤੇ ਉਹਦੇ ਲਈ ਆਮ ਲੋਕਾਂ ਨੂੰ ਸੇਵਾ ਕਰਨ ਲਈ ਤੁਸੀਂ ਕਿਸ ਨੇ ਦਾ ਹਾਂ ਬਿਲਕੁਲ ਜੀ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਤਾਬ ਸਿੰਘ ਜੀ ਆਈਪੀਐਸ ਸਾਹਿਬ ਸਾਡੀ ਡੇਲੀ ਮੀਟਿੰਗ ਵੀ ਲੈਂਦੇ ਹੈਗੇ ਆ ਤੇ ਸਾਨੂੰ ਤਾਂ ਕਹਦਾ ਹਰ ਇੱਕ ਨੂੰ ਫੋਨ ਕਰਕੇ ਵੀ ਹਦਾਇਤਾਂ ਜਾਰੀ ਕਰਦੇ ਹੈਗੇ ਆ ਸਪੈਸ਼ਲ ਨਾਕਾਬੰਦੀ ਵੀ ਕਰਵਾਉਂਦੇ ਹੈਗੇ ਆ ਦੇਸ਼ਾਂ ਨਿਰਦੇਸ਼ ਦਿੰਦੇ ਰਹਿੰਦੇ ਹੈਗੇ ਆ ਤੋਂ ਅਸੀਂ ਜਿਹੜੇ ਹੈਗੇ ਨਾਕਾਬੰਦੀ ਵੀ ਕਰਦੇ ਆ ਅਗਸਤ ਵੀ ਵਿਦਾਇਆਂ ਹੋਈਆਂ ਹਨ ਤੇ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਬਿਲਕੁਲ ਸਾਰਾ ਪੀਸਫੁਲ ਚੱਲ ਰਿਹਾ ਜੀ ਤੁਸੀਂ ਦੇਖਣਾ ਪਿਛਲੇ 2-3 ਮਹੀਨੇ ਤੋਂ ਸ਼ਹਿਰ ਦੇ ਵਿੱਚ ਚੋਰੀਆਂ ਉਹ ਜਿਹੜੀਆਂ ਘਟਨਾਵਾਂ ਹੈਗੀਆਂ ਜਾਂ ਹੋਰ ਕ੍ਰਾਈਮ ਹੈਗਾ ਬਹੁਤ ਘਟਿਆ ਹੈਗਾ ਅਸੀਂ ਰਾਤ ਦਿਨ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਬਕਾਇਦਾ ਹੁਣ ਦਿਨ ਤੇ ਹਰਾਂ ਦੇ ਦਿਨ ਹੈਗੇ ਮੈਂ ਪਬਲਿਕ ਨੂੰ ਬੇਨਤੀ ਕਰੂੰਗਾ ਜੇ ਤੁਹਾਨੂੰ ਕੋਈ ਸ਼ੱਕੀ ਬੰਦਾ ਦਿਸਦਾ ਹੈਗਾ ਜਾਂ ਕਿਸੇ ਤੇ ਕੋਈ ਸ਼ੱਕ ਹੈ ਜੇ ਉਹ ਕ੍ਰਾਈਮ ਕਰ ਸਕਦਾ ਰਾਤ ਦਿਨ ਜਦੋਂ ਮਰਜੀ ਸਾਨੂੰ ਫੋਨ ਕਰ ਸਕਦੇ ਹੋ ਕੰਟਰੋਲ ਰੂਮ ਤੇ ਕਰ ਸਕਦੇ ਮੈਨੂੰ ਕਰ ਸਕਦੇ ਹੈਗੇ ਆ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਖੜੇ ਹਾਂ ਸਰੇ ਨਾਲ ਲੋਕ ਸਰੋਤ ਦੇ ਦਿੱਤਾ ਜਾ ਰਿਹਾ ਹੈ ਬਸ ਸੋਣਾ ਸੀ ਇਹਨੂੰ ਪੇਸ਼ ਕਰਨ ਲੈ ਜਾਣਾ ਜੀ ਪੇਸ਼ ਕਰਕੇ ਅਦਾਤ ਵਿੱਚ ਅਸੀਂ ਥਾਣੇ ਦੀ ਨੰਕਰਾਂਗੇ ਸਾਰੇ ਕਿਨਾਂ ਲੋਕ ਸੂਚਨਾ ਦੇਣ ਤੋਂ ਥੋੜਾ ਘਬਰਾਉਂਦੇ ਆ ਉਹਨਾਂ ਨੂੰ ਕੀ ਕਰਨਾ ਚਾਹੀਦਾ ਨਹੀਂ ਇਹ ਪਬਲਿਕ ਜੀ ਦੇਖੋ ਹੁਣ ਪਬਲਿਕ ਬੜੀ ਵੇਰ ਹੈ ਪੜ੍ਹੀ ਲਿਖੀ ਹੈ ਹਰ ਇੱਕ ਦੇ ਕੋਲ ਕੰਟਰੋਲ ਹੁੰਦਾ ਨੰਬਰ ਹੈ ਥਾਣੇ ਦੇ ਨੰਬਰ ਹੈਗੇ ਆ ਪਬਲਿਕ ਨੂੰ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ ਬਿਲਕੁਲ ਨਹੀਂ ਚਿੰਤਾਣਾ ਚਾਹੀਦਾ ਸੱਚੀ ਸੂਚਨਾ ਤੁਸੀਂ ਰਾਤ ਦਿਨ ਹੋਵੇ ਕਦੇ ਵੀ ਤੁਸੀਂ ਦੇਖ ਸਕਦੇ ਹੋ ਤੇ ਪਬਲਿਕ ਦੇ ਹਿੱਤ ਵਿੱਚ ਹੀ ਹੈ ਅਸੀਂ ਹਰ ਇੱਕ ਜੋ ਵੀ ਪਬਲਿਕ ਫੋਨ ਕਰਨਾ ਹੈ ਇਹ ਨਹੀਂ ਹੁੰਦਾ ਆ ਕੰਪਲੇਂਟ ਬੰਦਾ ਕਰ ਦਿੰਦਾ ਪਰ ਪੁਲਿਸ ਨੂੰ ਮੌਕਾ ਨਹੀਂ ਦੇਖਣ ਜਾਂਦਾ ਨਹੀਂ ਨਹੀਂ ਇਹ ਤਾਂ ਬਹੁਤ ਘੱਟ ਕੇ ਸੱਚ ਹੋ ਸਕਦਾ ਕੋਈ ਕੰਪਲੇਂਟ ਕਰਦਾ ਉਸ ਵੇਲੇ ਮੌਕਾ ਦੇਖਦੇ ਆ ਜੇ ਸਾਡਾ ਡਿਊਟੀ ਅਫਸਰ ਕਿਤੇ ਹੋਰ ਕੰਪਲੇਂਟ ਦੇ ਗਿਆ ਹੋਵੇ ਸਾਡੇ ਕੋਲ ਪੀਸੀਆਰ ਵੀ ਹੈਗਾ ਮੈਂ ਖੁਦ ਵੀ ਜਾਨਣਾ ਹੈਗਾ ਅਸੀਂ ਤਾਂ ਰਾਤ ਨੂੰ ਵੀ 10 11 12 ਵਜੇ ਤੱਕ ਗਸ਼ਤ ਕਰਦੇ ਮੈਂ ਤਾਂ ਖੁਦ ਹੀ ਇਲਾਕੇ 'ਚ ਰਹਿੰਦਾ ਤੇ ਇਦਾਂ ਹੀ ਤਾਂ ਕੋਈ ਅਸੀਂ ਮਤਲਬ ਸਾਡੇ ਕੋਲ ਨਹੀਂ ਸਰ ਇੱਕ ਸਵਾਲ ਹੈ ਜਿਨ੍ਹਾਂ ਸਾਥੀਆਂ ਦੀ ਮੌਤ ਸੱਚ ਤਾਂ ਹੋ ਜਾਂਦੀ ਹੈ ਕਿ ਨਵਾਂ ਸ਼ਹਿਰ ਦੇ ਵਿੱਚ ਆਮ ਹੀ ਬਣ ਗਿਆ ਉਹ ਕਿਹੜੇ ਨੰਬਰ ਤੇ ਜਾਣਕਾਰੀ ਦੇਣ ਕਿ ਵੀ ਖਬਰ ਆ ਜਾਂਦਾ ਜਿਸ ਵਿਅਕਤੀ ਦਾ ਚੁਕਿਆ ਹੁੰਦਾ ਨੁਕਸਾਨ ਹੁੰਦਾ ਉਹੋ ਕਿਹੜੇ ਨੰਬਰ ਤੇ ਸਭ ਤੋਂ ਪਹਿਲਾਂ ਕਾਲ ਕਰੋ ਦੇਖੋ ਸਾਡੇ ਕੰਟਰੋਲ ਦਾ ਨੰਬਰ ਹੈਗਾ 95646 95646 0182210232 ਮੇਰਾ ਖੁਦ ਆਪਣਾ ਨੰਬਰ ਹੈਗਾ 959256600 ਸਾਰੇ ਕੋਲ ਨੰਬਰ ਹੈਗਾ ਉਹ ਥਾਣੇ ਦਾ ਨੰਬਰ ਵੀ ਹੈਗੇ ਦੇਖੋ ਕਦੇ ਵੀ ਕਿਸੇ ਟਾਈਮ ਵੀ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਕੀਤਾਰ ਸਿੰਘ ਜੱਬੋਵਾਨੋ ਦਿਓ ਅਜਤ ਅਜਾਜਤ 9465013313 ਤੇ ਕਰੋ ਸੰਪਰਕ